ਜੈ ਭੀਮ, ਜੈ ਭਾਰਤ। ਮੈਂ ਹਰਸਿਮਰਨ ਕੌਰ ਸਹੋਤਾ, ਤੁਸੀਂ ਵੇਖ ਰਹੇ ਹੋ ਚੈਨਲ POSU-NAMA। POSU-NAMA ਯਾਨੀ ਕਿ ਪਾਵਰ ਆਫ ਸੋਸ਼ਲ ਯੂਨਿਟੀ। ਸਭ ਤੋਂ ਪਹਿਲਾਂ ਮੈਂ ਤੁਹਾਨੂੰ ਡਾਕਟਰ ਭੀਮ ਰਾਓ AMBADKar ਜੀ ਦੇ 134ਵੇਂ ਜਨਮ ਦਿਵਸ ਦੀਆਂ ਮੁਬਾਰਕਾਂ ਦੇਣਾ ਚਾਹੁੰਦੀ ਹਾਂ। ਦੋਸਤੋ, ਜਿਵੇਂ ਕਿ ਤੁਹਾਨੂੰ ਪਤਾ ਹੈ ਕਿ 14 ਅਪ੍ਰੈਲ ਆ ਰਹੀ ਹੈ। 14 ਅਪ੍ਰੈਲ ਨੂੰ ਡਾਕਟਰ ਭੀਮ ਰਾਓ AMBADKar ਜੀ ਦਾ ਜਨਮ ਦਿਵਸ ਹੁੰਦਾ ਹੈ। ਇਹ ਪੂਰੇ ਸੰਸਾਰ ਦੇ ਵਿੱਚ ਪਿਆਰ ਅਤੇ ਖੁਸ਼ਹਾਲੀ ਨਾਲ ਮਨਾਇਆ ਜਾਂਦਾ ਹੈ। ਇਸੇ ਵਿਸ਼ੇ ਵਿੱਚ ਮੇਰੇ ਨਾਲ ਗੱਲਬਾਤ ਕਰਨ ਵਾਸਤੇ ਸਟੂਡੀਓ ਵਿੱਚ ਮੌਜੂਦ ਨੇ ਸ਼੍ਰੀ ਸੋਮ ਸਹੋਤਾ ਜੀ। ਸੋਮ ਸਹੋਤਾ ਜੀ, ਸਭ ਤੋਂ ਪਹਿਲਾਂ ਤੁਹਾਡਾ ਬਹੁਤ-ਬਹੁਤ ਸਵਾਗਤ ਹੈ।
ਮਿਹਰਬਾਨੀ ਜੀ ਹਰਸਿਮਰਨ ਜੀ, ਬਹੁਤ ਬਹੁਤ ਸ਼ੁਕਰੀਆ। ਔਰ ਜਿਵੇਂ ਤੁਸੀਂ ਬਾਬਾ ਸਾਹਿਬ ਜੀ ਦੇ ਜਨਮ ਦਿਵਸ ਤੇ ਮੁਬਾਰਕਬਾਦ ਦਿੱਤੀ ਹੈ, ਮੇਰੇ ਵੱਲੋਂ ਵੀ ਡਾਕਟਰ BR AMBADKar Sahib ਜੀ ਦੇ 134ਵੇਂ ਜਨਮ ਦਿਵਸ ਨੂੰ ਮੱਦੇਨਜ਼ਰ ਰੱਖਦਿਆਂ ਪੂਰੇ ਸੰਸਾਰ ਨੂੰ ਬਹੁਤ ਬਹੁਤ ਮੁਬਾਰਕਾਂ।
ਸੋਮ ਜੀ, ਕਿੱਦਾਂ ਦਾ ਸਮਾਂ ਸੀ ਜਦੋਂ ਡਾਕਟਰ ਭੀਮ ਰਾਓ AMBADKar ਜੀ ਦਾ ਜਨਮ ਹੋਇਆ?
ਹਰਸਿਮਰਨ ਜੀ, ਸਭ ਤੋਂ ਪਹਿਲਾਂ ਡਾਕਟਰ BR AMBADKar ਸਾਹਿਬ ਉਹਨਾਂ ਹਾਲਾਤਾਂ ਦੇ ਵਿੱਚ ਉਹਨਾਂ ਦਾ ਜਨਮ ਹੋਇਆ। ਹਾਲਾਂਕਿ ਉਹਨਾਂ ਦੇ ਪਿਤਾ ਜੀ ਆਰਮੀ ਦੇ ਵਿੱਚ, ਬ੍ਰਿਟਿਸ਼ ਆਰਮੀ ਦੇ ਵਿੱਚ ਇੱਕ ਆਫੀਸਰ ਸੀ।
ਜੀ।
ਡਾਕਟਰ BR AMBADKar Sahib ji ਦਾ ਜਦੋਂ ਜਨਮ ਹੋਇਆ ਤੇ ਆਪਣੇ ਮਾਂ-ਬਾਪ ਦੀ ਇਹ 14ਵੀਂ ਔਲਾਦ ਸੀ।
ਜੀ।
14ਵੀਂ ਔਲਾਦ ਸੀ ਡਾਕਟਰ BR AMBADKar ਸਾਹਿਬ। ਔਰ ਮੈਂ ਇੱਥੇ ਦੱਸਣਾ ਚਾਹੁੰਦਾ, ਤੁਸੀਂ ਕਿਹਾ ਕਿ ਉਸ ਵੇਲੇ ਕਿਸ ਤਰ੍ਹਾਂ ਦੇ ਹਾਲਾਤ ਸੀ। ਹਾਲਾਤ ਇੰਨੇ ਕਮਜ਼ੋਰ ਸੀਗੇ, ਇੰਨੇ ਬਦ ਤੋਂ ਬਦਤਰ ਸੀਗੇ ਕਿ ਅਛੂਤ ਲੋਕਾਂ ਦੇ ਕੋਲ ਕਿਸੇ ਵੀ ਤਰ੍ਹਾਂ ਦਾ ਕੋਈ ਰਾਈਟ ਨਹੀਂ ਸੀ, ਕੋਈ ਅਧਿਕਾਰ ਨਹੀਂ ਸੀ ਕਿ ਉਹ ਆਪਣੀ ਮਨਮਰਜ਼ੀ ਦੇ ਨਾਲ ਕੋਈ ਕੰਮਕਾਜ ਕਰ ਸਕਦੇ ਹੈ ਜਾਂ ਆਪਣੀ ਮਨਮਰਜ਼ੀ ਦੇ ਨਾਲ ਉਹ ਪੂਜਾ ਪਾਠ ਕਰ ਸਕਦੇ ਹੈ, ਆਪਣੀ ਮਨਮਰਜ਼ੀ ਦੇ ਨਾਲ ਕੁਝ ਵੀ ਕਰ ਸਕਦੇ ਹੈ।
ਜੀ।
ਉਹਨਾਂ ਕੋਲ ਅਜਿਹਾ ਕੋਈ ਅਧਿਕਾਰ ਨਹੀਂ ਸੀ। ਹਾਲਾਤ ਇਹ ਸੀ ਕਿ ਕਿਸੇ ਬ੍ਰਾਹਮਣ ਜਾਤੀ ਦੇ ਨਾਲ ਸੰਬੰਧਿਤ ਜਿਹੜੇ ਲੋਕ ਸਨ, ਮੈਂ ਪੂਰੀ ਬ੍ਰਾਹਮਣ ਜਾਤੀ ਦੀ ਗੱਲ ਨਹੀਂ ਕਰ ਰਿਹਾ, ਉਹਨਾਂ ਵਿੱਚੋਂ ਬਹੁਤ ਸਾਰੇ ਮਤਲਬ ਚੰਗੀ ਸੋਚ ਦੇ ਮਾਲਕ ਵੀ ਹੋਣਗੇ, ਪਰ ਕੁਝ ਇੱਕ ਲੋਕ ਅਜਿਹੇ ਸੀ ਜੋ ਅਛੂਤਾਂ ਤੋਂ ਜਾਤੀ ਤੌਰ ਤੇ ਵਿਤਕਰਾ ਕਰਦੇ ਸੀ। ਉਹ ਨਹੀਂ ਚਾਹੁੰਦੇ ਸੀ ਕਿ ਅਛੂਤ ਪਰਿਵਾਰ ਦੇ ਵਿੱਚ ਜਨਮੇ ਬੱਚੇ ਨੂੰ ਕਿਸੇ ਵੀ ਤਰ੍ਹਾਂ ਦਾ ਕੋਈ ਵੀ ਅਧਿਕਾਰ ਹੈ।
ਜੀ।
ਹਾਲਾਂਕਿ ਬਾਬਾ ਸਾਹਿਬ ਦੇ ਪਿਤਾ ਜੀ ਬ੍ਰਿਟਿਸ਼ ਆਰਮੀ ਦੇ ਵਿੱਚ ਬਤੌਰ ਆਫੀਸਰ ਆਪਣੀਆਂ ਸੇਵਾਵਾਂ ਦੇ ਰਹੇ ਸੀ, ਲੇਕਿਨ ਉਸ ਦੇ ਬਾਵਜੂਦ ਜਾਤੀ ਵਿਤਕਰਾ ਜਿਹੜਾ ਸੀ ਉਹ ਬਰਕਰਾਰ ਸੀ।
ਜੀ।
ਡਾਕਟਰ BR AMBADKar ਸਾਹਿਬ ਮੁਹਾਰ ਜਾਤੀ ਦੇ ਵਿੱਚੋਂ ਇਹਨਾਂ ਦਾ ਜਨਮ ਹੋਇਆ ਔਰ ਅਛੂਤ ਜਾਤੀ ਮੰਨਿਆ ਜਾਂਦਾ ਸੀ। ਆਪਣੇ ਹਿਸਾਬ ਦੇ ਨਾਲ ਕੁਝ ਵੀ ਨਹੀਂ ਕਰ ਸਕਦੇ ਸੀ ਇਹ। ਤੁਸੀਂ ਦੇਖੋ ਕਿ ਪਾਣੀ ਪੀਣ ਦਾ ਇਹਨਾਂ ਨੂੰ ਅਧਿਕਾਰ ਨਹੀਂ ਸੀਗਾ ਆਮ ਪਬਲਿਕ ਪਲੇਸ ਤੋਂ। ਪਾਣੀ ਪੀਣ ਦਾ, ਕਿਹੜਾ ਪਾਣੀ ਪੀਂਦੇ ਸੀ? ਉੱਥੇ ਮੈਂ ਦੱਸਣਾ ਚਾਹੁੰਦਾ ਤੁਹਾਨੂੰ ਕਿ ਇਹ ਉਹ ਪਾਣੀ ਪੀਂਦੇ ਸੀ ਅਛੂਤ ਜਾਤੀ ਦੇ ਨਾਲ ਸੰਬੰਧਿਤ, ਜਿਨ੍ਹਾਂ ਦੇ ਵਿੱਚ ਪਸ਼ੂ ਨਹਾਏ ਜਾਂਦੇ ਸੀ, ਕੱਪੜੇ ਧੋ ਕੇ ਉਹ ਪਾਣੀ, ਮਤਲਬ ਜਿਹੜਾ ਗੰਦਾ ਪਾਣੀ ਹੁੰਦਾ ਸੀ, ਉਹ ਮਜਬੂਰ ਹੁੰਦੇ ਸੀ ਉਸ ਗੰਦੇ ਪਾਣੀ ਨੂੰ ਪੀਣ ਵਾਸਤੇ।
ਜੀ। ਜੀ।
ਔਰ ਮੈਂ ਇੱਥੇ ਇਹ ਵੀ ਦੱਸਣਾ ਚਾਹੁੰਦਾ ਕਿ ਡਾਕਟਰ BR Ambedkar ਸਾਹਿਬ ਨੇ ਵੀ ਇਹਨਾਂ ਹਾਲਾਤਾਂ ਨੂੰ ਜਦੋਂ ਆਪਣੀਆਂ ਨਜ਼ਰਾਂ ਨਾਲ ਵੇਖਿਆ ਤੇ ਮਨ ਉਹਨਾਂ ਦਾ ਬੜਾ ਪਰੇਸ਼ਾਨ ਰਹਿੰਦਾ ਸੀ ਕਿ ਉਸ ਅਕਾਲ ਪੁਰਖ ਦੇ ਬਣਾਏ ਹੋਏ ਜੋ ਵੀ ਇਸ ਧਰਤੀ ਤੇ ਆਉਂਦੇ ਨੇ ਜੀਵ, ਇਹ ਸਾਰੇ ਉਸ ਮਾਲਕ ਦੀ ਪ੍ਰੋਡਕਟ ਨੇ, ਮਾਲਕ ਨੇ ਬਣਾਏ ਹੋਏ ਨੇ, ਫਿਰ ਇੱਥੇ ਆ ਕੇ ਉਹਨਾਂ ਦੇ ਨਾਲ ਜਾਤੀ ਵਿਤਕਰਾ ਕਿਉਂ ਕੀਤਾ ਜਾਂਦਾ ਹੈ?
ਜੀ। ਜੀ।
ਸੋ ਇਸ ਕਰਕੇ ਮੈਂ ਤਾਂ ਇਹੀ ਕਹਾਂਗਾ ਕਿ ਕਿਸੇ ਨੂੰ ਛੂਹਣ ਦਾ ਅਧਿਕਾਰ ਨਹੀਂ ਸੀਗਾ। ਮਤਲਬ ਜਿਹੜੇ ਅਛੂਤ ਲੋਕ ਸੀ ਉਹ ਬਿਮਾਰੀ ਦੇ ਨਾਲ ਤੜਫਦੇ ਰਹਿੰਦੇ ਹੁੰਦੇ ਸੀ, ਪਰ ਉਹਨਾਂ ਨੂੰ ਕੋਈ ਵੈਦ ਜਿਹੜਾ ਹੈ ਉਹ ਮੈਡੀਸਨ ਜਾਂ ਉਹਨਾਂ ਨੂੰ ਕੋਈ ਕਹਿ ਸਕਦੇ ਆ ਕਿ ਦਵਾਈ ਦਾਰੂ ਨਹੀਂ ਸੀ ਦਿੰਦਾ। ਹਾਲਾਤ ਇਸ ਤਰ੍ਹਾਂ ਸੀ, ਪਿੰਡੋਂ ਬਾਹਰ ਉਹਨਾਂ ਦੀਆਂ ਬਸਤੀਆਂ ਹੁੰਦੀਆਂ ਸੀ, ਗੰਦੀਆਂ ਬਸਤੀਆਂ ਵਿੱਚ ਰਹਿਣ ਲਈ ਮਜਬੂਰ ਹੁੰਦੇ ਸੀਗੇ।
ਜੀ।
ਮਤਲਬ ਇੱਕ ਜਿਉਂਦੇ ਜੀ ਜਿਸ ਨੂੰ ਆਪਾਂ ਨਰਕ ਭਰੀ ਜ਼ਿੰਦਗੀ ਕਹਿੰਦੇ ਆ, ਉਸ ਤੋਂ ਵੀ ਬਦਤਰ ਜਿਹੜੀ ਜ਼ਿੰਦਗੀ ਅਛੂਤ ਲੋਕ ਜਿਉਂਦੇ ਸਨ।
ਜੀ।
ਜੀ।
ਸੋਹਤਾ ਜੀ, ਮੈਂ ਕਿਤੇ ਪੜ੍ਹਿਆ ਹੈ ਕਿ ਜਦੋਂ ਡਾਕਟਰ ਭੀਮ ਰਾਓ AMBADKar ਜੀ ਬਚਪਨ ਦੇ ਵਿੱਚ ਸੀਗੇ, ਉਹਨਾਂ ਨਾਲ ਬਹੁਤ ਜਾਤੀ ਵਿਤਕਰੇ ਹੋਏ। ਉਹ ਕਿੱਦਾਂ ਦੇ ਜਾਤੀ ਵਿਤਕਰੇ ਸੀ?
ਬਿਲਕੁਲ ਜੀ, ਬਿਲਕੁਲ ਤੁਸੀਂ ਠੀਕ ਪੜ੍ਹਿਆ ਹੈ।
ਜੀ।
ਡਾਕਟਰ BR Ambedkar ਸਾਹਿਬ ਦੇ ਨਾਲ ਜਾਤੀ ਵਿਤਕਰੇ ਹੋਏ ਨੇ ਔਰ ਜਦੋਂ ਉਹਨਾਂ ਦੇ ਪਿਤਾ ਜੀ ਨੇ ਸਕੂਲ ਦੇ ਵਿੱਚ ਲਗਾਇਆ, ਬੜੀ ਅਫਸੋਸ ਦੀ ਗੱਲ ਹੈ ਕਿ ਸਕੂਲ ਦੇ ਵਿੱਚ ਕਿਸ ਤਰ੍ਹਾਂ ਦੇ ਵਿਤਕਰੇ ਜਿਹੜੇ ਸੀ, ਸਕੂਲ ਦੇ ਕਮਰੇ ਦੇ ਵਿੱਚ ਨਾ ਉਹਨਾਂ ਨੂੰ ਬੈਠਣ ਦੇਣਾ, ਸਕੂਲ ਦੇ ਬਾਹਰ ਕਮਰੇ ਦੇ ਵਿੱਚ ਬਿਠਾਉਣਾ ਔਰ ਟੀਚਰ ਦਾ ਕੋਈ ਧਿਆਨ ਨਹੀਂ, ਉਹ ਪੜ੍ਹੇ ਨਾ ਪੜ੍ਹੇ ਕੋਈ ਮਤਲਬ ਇਦਾਂ ਦੀ ਟੈਨਸ਼ਨ ਨਹੀਂ ਉਹਨਾਂ ਦੀ।
ਜੀ। ਜੀ। ਜੀ।
ਲੇਕਿਨ ਤੁਸੀਂ ਇਮੇਜਿਨ ਕਰੋ ਹਰਸਿਮਰਨ ਜੀ, ਜਦੋਂ ਗਰਮੀ ਹੁੰਦੀ ਹੋਏਗੀ, ਸਕੂਲ ਦੇ ਉਸ ਕਮਰੇ ਦੇ ਵਿੱਚ ਜਿੱਥੇ ਬਾਕੀ ਬੱਚੇ ਉੱਚ ਜਾਤੀ ਦੇ ਬੱਚੇ ਬੈਠ ਕੇ ਪੜ੍ਹਦੇ ਨੇ, ਬਾਬਾ ਸਾਹਿਬ ਜਿਹੜੇ ਹੈ ਉਹ ਸਕੂਲ ਦੇ ਨਾਲ ਹੀ ਇੱਕ ਤਾਕੀ ਹੁੰਦੀ ਸੀ ਜਿਸ ਨੂੰ ਆਪਾਂ ਅੰਗਰੇਜ਼ੀ 'ਚ ਵਿੰਡੋ ਕਹਿੰਦੇ ਆ।
ਜੀ। ਜੀ। ਜੀ।
ਉਹ ਤਾਕੀ ਦੇ ਨੇੜੇ ਜੋ ਵੀ ਉਹਨਾਂ ਨੂੰ ਸੁਣਾਈ ਦਿੰਦਾ ਟੀਚਰ ਪੜ੍ਹਾਉਂਦਿਆਂ ਦਾ, ਔਰ ਉਹਨਾਂ ਨੂੰ ਉਹ ਵਾਚ ਕਰਦੇ, ਉਹਨਾਂ ਨੂੰ ਆਪਣੇ ਹਿਸਾਬ ਦੇ ਨਾਲ ਕਾਪੀ ਤੇ ਲਿਖ ਲੈਂਦੇ। ਲੇਕਿਨ ਟੀਚਰਾਂ ਦੇ ਵੱਲੋਂ ਕਿਸੇ ਵੀ ਤਰ੍ਹਾਂ ਦਾ ਕੋਈ ਵੀ ਉਸ ਨੂੰ ਰਿਸਪੌਂਸ ਪੂਰੀ ਤਰ੍ਹਾਂ ਨਹੀਂ ਸੀ।
ਜੀ।
ਮੈਂ ਇੱਥੇ ਇਹ ਵੀ ਦੱਸਣਾ ਚਾਹੁੰਦਾ ਕਿ ਜਦੋਂ ਬਾਬਾ ਸਾਹਿਬ ਨੂੰ ਪਿਆਸ ਲੱਗਦੀ, ਦੇਖੋ ਪਿਆਸ ਤਾਂ ਲੱਗਣੀ ਲੱਗਣੀ ਹੈ।
ਜੀ। ਜੀ।
ਹੁਣ ਬੱਚੇ ਜਾਂਦੇ ਆ, ਤੁਸੀਂ ਵੀ ਸਕੂਲ ਜਾਂਦੇ ਆ, ਘਰੋਂ ਵੀ ਪਾਣੀ ਲੈ ਕੇ ਜਾਂਦੇ ਆ, ਪਾਣੀ ਮੁੱਕ ਜਾਂਦਾ, ਉੱਥੇ ਵੀ ਤੁਸੀਂ ਜਾ ਕੇ ਜਿਹੜੇ ਵਾਟਰ ਟੈਂਕ ਲੱਗੇ ਹੁੰਦੇ ਨੇ ਉਹਨਾਂ ਤੋਂ ਪਾਣੀ ਭਰਦੇ ਹੋ ਔਰ ਪੀਂਦੇ ਹੋ।
ਜੀ।
ਬਾਬਾ ਸਾਹਿਬ ਦੀ ਕਿਸਮਤ ਵਿੱਚ ਇਹ ਸਭ ਨਹੀਂ ਸੀ। ਇੱਕ ਕਨਸਟੀਟਿਊਸ਼ਨ ਦੇ ਪਿਤਾਮਾ ਭਾਰਤ ਰਤਨ ਡਾਕਟਰ BR AMBADKar ਸਾਹਿਬ ਨੂੰ ਆਪ ਘੜੇ ਦੇ ਵਿੱਚੋਂ ਪਾਣੀ ਪੀਣ ਦੀ ਫੁੱਲ ਮਨਾਹੀ ਸੀ।
ਜੀ।
ਉਹ ਪਾਣੀ ਨਹੀਂ ਸੀ ਪੀ ਸਕਦੇ। ਜੇਕਰ ਉਸ ਸ਼ਖਸੀਅਤ ਦਾ, ਸੰਵਿਧਾਨ ਦੇ ਪਿਤਾਮਾ ਦਾ ਬਾਲ ਰੂਪ ਵਿੱਚ ਪਰਛਾਵਾਂ ਵੀ ਉਸ ਘੜੇ ਤੇ ਪੈ ਜਾਂਦਾ ਸੀ ਤਾਂ ਉਸ ਘੜੇ ਨੂੰ ਤੋੜ ਦਿੱਤਾ ਜਾਂਦਾ ਸੀ, ਪਾਣੀ ਜਿਹੜਾ ਡੋਲ੍ਹ ਦਿੱਤਾ ਜਾਂਦਾ ਸੀ, ਪਰ ਡਾਕਟਰ BR AMBADKar ਸਾਹਿਬ ਨੂੰ ਪਿਲਾਇਆ ਨਹੀਂ ਸੀ ਜਾਂਦਾ। ਇੱਥੇ ਮੈਂ ਹੋਰ ਵੀ ਦੱਸਣਾ ਚਾਹੁੰਦਾ ਕਿ ਉਸ ਘੜੇ ਨੂੰ ਤੋੜਨੇ ਤੋਂ ਬਾਅਦ ਪਾਣੀ ਡੋਲ੍ਹ ਦੇਣਾ ਔਰ ਇਹ ਸਾਰੇ ਜਿੱਦਣ ਮਤਲਬ ਪੀਐਮ ਨੇ ਆਉਣਾ, ਉਸ ਸਕੂਲ ਦੇ ਵਿੱਚ ਜੋ ਚਪੜਾਸੀ ਸੀ, ਜਿਸ ਦਿਨ ਉਹ ਨਹੀਂ ਸੀ ਆਉਂਦਾ, ਉਸ ਦਿਨ ਪੂਰਾ ਦਿਨ ਡਾਕਟਰ BR AMBADKar ਸਾਹਿਬ ਪਿਆਸੇ ਰਹਿੰਦੇ ਸੀ। ਉਹਨਾਂ ਨੂੰ ਕਿਸੇ ਵੀ ਤਰ੍ਹਾਂ ਦਾ ਕੋਈ ਪਾਣੀ ਪੀਣ ਨੂੰ ਨਹੀਂ ਸੀ ਦਿੱਤਾ ਜਾਂਦਾ। ਨੋ ਪੀਅਨ ਨੋ ਵਾਟਰ ਇਹ ਕਿਹਾ ਜਾਂਦਾ ਸੀ। ਫਿਰ ਤੁਸੀਂ ਦੇਖੋ, ਡਾਕਟਰ BR AMBADKar ਸਾਹਿਬ ਨੇ ਇਹ ਮੁਸ਼ਕਲਾਂ ਜਿਹੜੀਆਂ ਹੰਢਾਈਆਂ, ਪਿੰਡੇ ਤੇ ਹੰਢਾਈਆਂ, ਜਾਤੀ ਵਿਤਕਰਾ, ਪਲ ਪਲ ਖੂਹ ਤੋਂ ਪਾਣੀ ਪੀਣਾ, ਉਸ ਤੋਂ ਬਾਅਦ ਉਹਨਾਂ ਦੇ ਨਾਲ ਕੁੱਟਮਾਰ ਕਰਨੀ। ਮਤਲਬ ਤੁਸੀਂ ਦੇਖੋ ਕਿ ਇੱਕ ਰੱਬ ਨੂੰ ਆਪਾਂ ਪੂਜਦੇ ਆ, ਰਿਸਪੈਕਟ ਕਰਦੇ ਆ, ਪਰ ਰੱਬ ਦੁਆਰਾ ਭੇਜੇ ਹੋਏ ਜਿਹੜੇ ਇਨਸਾਨ ਨੇ ਸੰਸਾਰ ਤੇ ਭੇਜੇ, ਉਹਨਾਂ ਦੀ ਆਪਾਂ ਇੱਜ਼ਤ ਨਹੀਂ ਕਰਦੇ। ਸੋ ਇਸ ਕਰਕੇ ਬਹੁਤ ਤਰ੍ਹਾਂ ਦੇ ਜਾਤੀ ਵਿਤਕਰੇ ਹੋਏ ਨੇ, ਬੜੀ ਡਿਟੇਲ ਹੈ ਜਾਤੀ ਵਿਤਕਰਿਆਂ ਦੀ, ਲੇਕਿਨ ਬਾਬਾ ਸਾਹਿਬ ਆਪਣੀ ਵਿਚਾਰਧਾਰਾ ਦੇ ਨਾਲ ਦ੍ਰਿੜ ਰਹੇ, ਇੰਨੇ ਕੁ ਦ੍ਰਿੜ ਰਹੇ ਕਿ ਜਿਹੜੇ ਲੋਕ ਉਹਨਾਂ ਦੇ ਨਾਲ ਉਸ ਸਮੇਂ ਪੜ੍ਹਦੇ ਸੀ, ਉਹ ਪਤਾ ਨਹੀਂ ਕਿੱਥੇ ਹੈ ਕਿੱਥੇ ਨਹੀਂ ਹੈ। ਜਿਹੜੇ ਟੀਚਰ ਉਹਨਾਂ ਦੇ ਨਾਲ ਵਿਤਕਰਾ ਕਰਦੇ ਸੀ, ਉਹ ਪਤਾ ਨਹੀਂ ਕਿੱਥੇ ਹੈ ਕਿੱਥੇ ਨਹੀਂ ਹੈ, ਲੇਕਿਨ ਬਾਬਾ ਸਾਹਿਬ ਦਾ ਨਾਮ ਰਹਿੰਦੀ ਦੁਨੀਆ ਤੱਕ ਇਸੇ ਤਰ੍ਹਾਂ ਹੀ ਸਨਮਾਨਯੋਗ ਸ਼ਬਦਾਂ ਦੇ ਵਿੱਚ ਲਿਖਿਆ ਜਾਏਗਾ।
ਮਾਤਾ ਰਮਾਬਾਈ ਦਾ ਬਾਬਾ ਸਾਹਿਬ ਦੀ ਜ਼ਿੰਦਗੀ ਦੇ ਵਿੱਚ ਕੀ ਯੋਗਦਾਨ ਸੀ?
ਦੇਖੋ ਹਰਸਿਮਰਨ ਜੀ, ਮਾਤਾ ਰਮਾਬਾਈ ਜੀ ਜਿਨ੍ਹਾਂ ਦਾ ਬਹੁਤ ਵੱਡਾ ਯੋਗਦਾਨ ਸੀ, ਬਹੁਤ ਵੱਡਾ ਯੋਗਦਾਨ। ਕਹਿੰਦੇ ਆ ਕਿ ਇੱਕ ਸਫਲ ਪਤੀ ਦੇ ਪਿੱਛੇ ਇੱਕ ਔਰਤ, ਸੁਚੱਜੀ, ਨੇਕ ਤੇ ਮਿਹਨਤੀ ਔਰਤ ਦਾ ਹੋਣਾ ਬਹੁਤ ਜ਼ਰੂਰੀ ਹੈ। ਰਮਾਬਾਈ ਜੀ ਨੇ ਆਪ ਦੁੱਖ, ਤਕਲੀਫਾਂ, ਮੁਸ਼ਕਲਾਂ ਝੱਲੀਆਂ, ਪਰ ਬਾਬਾ ਸਾਹਿਬ ਨੂੰ ਮਿਸ਼ਨ ਤੋਂ ਉਹਨਾਂ ਨੇ ਨਹੀਂ ਭਟਕਣ ਦਿੱਤਾ ਹੈ। ਉਹਨਾਂ ਨੇ ਕਿਹਾ ਹੈ ਕਿ ਮੇਰੇ ਹੁੰਦਿਆਂ ਹੋਇਆਂ ਤੁਸੀਂ ਆਪਣੀ ਲਾਈਨ ਤੋਂ ਨਹੀਂ ਭਟਕਣਾ, ਮੈਂ ਕਿਸੇ ਵੀ ਤਰ੍ਹਾਂ ਤੁਹਾਡਾ ਪੈਸਿਆਂ ਦਾ ਇੰਤਜ਼ਾਮ ਕਰਾਂ। ਔਰ ਤੁਸੀਂ ਦੇਖੋ ਕਿ ਗੋਰੇ ਬਣਾ ਬਣਾ ਕੇ ਉਹ ਪੈਸੇ ਮਾੜੇ ਮੋਟੇ ਇਕੱਠੇ ਕਰਦੇ ਔਰ ਕਰਨ ਤੋਂ ਬਾਅਦ ਉਹ ਬਾਬਾ ਸਾਹਿਬ ਨੂੰ ਭੇਜਦੇ, ਬਾਬਾ ਸਾਹਿਬ ਉਹਨਾਂ ਦੀਆਂ ਕਿਤਾਬਾਂ ਲੈਂਦੇ, ਪੜ੍ਹਦੇ, ਲਿਖਦੇ। ਲੇਕਿਨ ਜੇ ਰਮਾਬਾਈ ਜੀ ਨੇ, ਮਾਤਾ ਰਮਾਬਾਈ ਜੀ ਨੇ ਸਾਥ ਬਾਬਾ ਸਾਹਿਬ ਦਾ ਦਿੱਤਾ ਤੇ ਬਾਬਾ ਸਾਹਿਬ ਨੇ ਵੀ ਆਪਣੀ ਪਤਨੀ ਦਾ ਪੂਰਾ ਸਤਿਕਾਰ ਤੇ ਪੂਰੀ ਇੱਜ਼ਤ ਕੀਤੀ ਹੈ। ਸੋ ਬਾਬਾ ਸਾਹਿਬ ਅੱਜ ਜੋ ਵੀ ਹੈ, ਉਹ ਰਮਾਬਾਈ ਜੀ ਦੀ ਬਦੌਲਤ ਹੈ, ਕਿਉਂਕਿ ਇੱਕ ਸਫਲ ਕੰਮ ਦੇ ਪਿੱਛੇ ਇੱਕ ਸੁਚੱਜੀ ਇਸਤਰੀ ਦਾ ਹੱਥ, ਯੋਗਦਾਨ ਜਿਹੜਾ ਹੈ, ਫੀਡਬੈਕ ਜਿਹੜੀ ਹੈ, ਉਹ ਬਹੁਤ ਜ਼ਰੂਰੀ ਹੈ। ਤੁਸੀਂ ਦੇਖੋ ਕਿ ਉਹਨਾਂ ਨੂੰ ਮਿਸ਼ਨ ਦੇ ਵਿੱਚ ਪੂਰੀ ਤਰ੍ਹਾਂ ਲਗਨ ਦੇ ਨਾਲ ਡਟੇ ਰਹਿਣ ਦੀ ਉਹਨਾਂ ਨੇ ਬਾਰ-ਬਾਰ ਤਾਕੀਦ ਕੀਤੀ ਹੈ, ਲੇਕਿਨ ਉਹਨਾਂ ਦੁਆਰਾ ਕੀਤੀਆਂ ਹੋਈਆਂ ਮਿਹਨਤਾਂ ਦਾ ਬਾਬਾ ਸਾਹਿਬ ਨੇ ਉਹਨਾਂ ਨੂੰ ਫਲ ਵੀ ਦਿੱਤਾ ਹੈ ਔਰ ਡਾਕਟਰ ਦੀ ਉਪਾਧੀ ਤੇ ਹੋਰ ਬਹੁਤ ਸਾਰੀਆਂ ਡਿਗਰੀਆਂ ਜਿਹੜੀਆਂ ਉਹਨਾਂ ਨੇ ਪ੍ਰਾਪਤ ਕੀਤੀਆਂ ਨੇ।
ਬਾਬਾ ਸਾਹਿਬ ਨੇ ਔਰਤਾਂ ਲਈ ਕੀ ਕੀ ਉਪਲਬਧ ਕੀਤੇ ਹਨ?
ਬਾਬਾ ਸਾਹਿਬ ਨੇ ਔਰਤਾਂ ਲਈ ਕੀ ਕੀ ਕੀਤਾ? ਬਿਲਕੁਲ ਬਹੁਤ ਵੱਡਾ ਕੁਐਸਚਨ। ਅੱਜ ਸਾਡੀਆਂ ਧੀਆਂ ਭੈਣਾਂ ਕਿਸੇ ਵੀ ਖੇਤਰ ਦੇ ਵਿੱਚ ਨੇ, ਕਿਸੇ ਵੀ ਖੇਤਰ ਦੇ ਵਿੱਚ ਨੇ, ਔਰ ਉਸ ਖੇਤਰ ਦੇ ਵਿੱਚ ਬਾਬਾ ਸਾਹਿਬ ਨੇ ਜਦੋਂ ਔਰਤਾਂ ਦੀ ਹਾਲਤ ਦੇਖੀ ਕਿ 24 ਘੰਟੇ ਇਹਨਾਂ ਨੂੰ ਚਾਰ ਦੀਵਾਰੀ ਦੇ ਵਿੱਚ ਬੰਦ, ਨਾ ਘਰ ਦੀ ਚਾਰ ਦੀਵਾਰੀ ਚੋਂ ਨਿਕਲਣ ਦੀ ਇਹਨਾਂ ਨੂੰ ਖੁੱਲ੍ਹ ਹੈ, ਨਾ ਪੂਰੀ ਤਰ੍ਹਾਂ ਆਪਣੀ ਦਰਦ ਕਹਾਣੀ ਬਿਆਨ ਕਰਨ ਦੀ ਇਹਨਾਂ ਨੂੰ ਖੁੱਲ੍ਹ ਹੈ, ਔਰ ਬੜੇ ਲੋਕ ਜਿਹੜੇ ਔਰਤ ਨੂੰ ਪੈਰ ਦੀ ਜੁੱਤੀ ਸਮਝਦੇ ਸੀ। ਜਦੋਂ ਇਹ ਸਾਰੀ ਤਰਾਸਦੀ ਬਾਬਾ ਸਾਹਿਬ ਨੇ ਆਪਣੇ ਅੱਖੀਂ ਦੇਖੀ ਤੇ ਉਹਨਾਂ ਨੂੰ ਬਹੁਤ ਤਰਸ ਆਇਆ ਔਰਤ ਤੇ। ਉਹਨਾਂ ਨੇ ਕਿਹਾ ਕਿ ਮੈਂ ਅਜਿਹਾ ਕੁਝ ਕਰਾਂਗਾ ਜਿਸ ਦੇ ਨਾਲ ਸਾਡੀਆਂ ਧੀਆਂ, ਸਾਡੀਆਂ ਭੈਣਾਂ, ਸਾਡੀਆਂ ਬੱਚੀਆਂ, ਮਾਤਾਵਾਂ ਆਜ਼ਾਦੀ ਦੇ ਨਾਲ ਖੁੱਲੀ ਫਿਜ਼ਾ ਦਾ ਆਨੰਦ ਮਾਣ ਸਕਦੀਆਂ ਨੇ। ਮੈਂ ਇੱਥੇ ਦੱਸਣਾ ਚਾਹੁੰਦਾ ਕਿ ਜਦੋਂ ਇਹ ਤਰਾਸਦੀ, ਇਹ ਦੁਖਾਂਤ ਬਾਬਾ ਸਾਹਿਬ ਨੇ ਆਪਣੇ ਅੱਖੀਂ ਵੇਖਿਆ ਤਾਂ ਉਸ ਵੇਲਾ ਮਤਲਬ ਚਾਰੇ ਪਾਸੇ ਜਿਹੜਾ ਹੈ ਉਹ ਇਸ ਗੱਲ ਨੂੰ ਲੈ ਕੇ ਮਤਲਬ ਹੋ ਰਿਹਾ ਸੀ। ਜਦੋਂ ਬਾਬਾ ਸਾਹਿਬ ਔਰਤਾਂ ਦੇ ਪ੍ਰਤੀ ਕੁਝ ਗੱਲਬਾਤ ਕਰਦੇ ਸੀ ਤਾਂ ਜਿਹੜੇ ਲੋਕ ਔਰਤਾਂ ਨੂੰ ਪੈਰ ਦੀ ਜੁੱਤੀ ਸਮਝਦੇ ਸੀ, ਉਹ ਲੋਕ ਨਹੀਂ ਸੀ ਚਾਹੁੰਦੇ ਕਿ ਔਰਤਾਂ ਨੂੰ ਆਜ਼ਾਦੀ ਮਿਲੇ। ਔਰ ਮੈਨੂੰ ਅਫਸੋਸ ਨਾਲ ਕਹਿਣਾ ਪੈ ਰਿਹਾ ਹੈ ਕਿ ਹੁਣ ਵੀ ਲੋਕ ਬਹੁਤ ਸਾਰੇ ਨੇ ਜੋ ਔਰਤਾਂ ਦੀ ਗੁਲਾਮੀ ਦੀ ਗੱਲ ਕਰਦੇ ਨੇ। ਬੜਾ ਅਫਸੋਸ ਹੈ ਕਿ ਮਨੂ ਨਾਮ ਦੀ ਸਿਮਰਤੀ ਦੇ ਵਿੱਚ ਵੀ ਇਹ ਸਾਰਾ ਕੁਝ, ਔਰਤਾਂ ਨੂੰ ਕਿਸ ਤਰ੍ਹਾਂ ਕਰਨਾ, ਕੀ ਨਹੀਂ ਕਰਨਾ, ਔਰਤਾਂ ਦੀ ਕਿਹੜੀ ਆਜ਼ਾਦੀ, ਕਿਹੜੇ ਪਰ ਕੱਟਣੇ। ਮਤਲਬ ਮੇਰੇ ਕਹਿਣ ਦਾ ਕਿ ਇਹ ਹੁਣ ਕਦੇ ਵੀ ਜ਼ਿੰਦਗੀ ਦੇ ਵਿੱਚ ਨਹੀਂ ਹੋ ਸਕਦਾ। ਅੱਜ ਸਾਡੀਆਂ ਧੀਆਂ, ਸਾਡੀਆਂ ਭੈਣਾਂ, ਤੁਸੀਂ ਕਿਸੇ ਆਫਿਸ ਵਿੱਚ ਹਰਸਿਮਰਨ ਜੀ ਚਲੇ ਜਾਓ, ਤੁਹਾਨੂੰ ਆਫੀਸਰ ਦੇ ਰੂਪ ਵਿੱਚ, ਪਾਇਲਟ ਦੇ ਰੂਪ ਵਿੱਚ, ਰਾਸ਼ਟਰਪਤੀ ਦੇ ਰੂਪ ਵਿੱਚ, ਇੱਕ ਪ੍ਰੋਫੈਸਰ, ਡਾਕਟਰ, ਇੰਜੀਨੀਅਰ, ਮਤਲਬ ਕਿਸੇ ਫੀਲਡ ਦੀ ਤੁਸੀਂ ਗੱਲ ਕਰ ਲਓ, ਔਰ ਈਵਨ ਕਿ ਰਾਤ ਨੂੰ ਆਪਾਂ ਘਰਾਂ ਦੀ ਚਾਰ ਦੀਵਾਰੀ ਵਿੱਚ ਸੁੱਤੇ ਹੁੰਦੇ ਆ ਤੇ ਸਾਡੀਆਂ ਧੀਆਂ, ਸਾਡੀਆਂ ਭੈਣਾਂ ਦੇਸ਼ ਦੇ ਬਾਰਡਰ ਤੇ ਪਹਿਰਾ ਦੇ ਰਹੀਆਂ ਹੋਣ।
ਜੀ।
ਸੈਲੂਟ ਹੈ ਉਹਨਾਂ ਨੂੰ, ਉਹਨਾਂ ਨੂੰ ਸੈਲੂਟ ਹੈ ਜੋ ਸਾਡੇ ਦੇਸ਼ ਦੀ ਰੱਖਿਆ ਲਈ ਆਪਣੀ ਜ਼ਿੰਦਗੀ ਕੁਰਬਾਨ ਕਰ ਰਹੀਆਂ ਨੇ।
ਜੀ।
ਔਰ ਇਹ ਜੇ ਔਰਤ ਖੁੱਲੀ ਫਿਜ਼ਾ ਦੇ ਵਿੱਚ ਸਾਹ ਲੈ ਰਹੀ ਹੈ, ਮੁਸਕਰਾ ਰਹੀ ਹੈ, ਆਪਣੇ ਫੈਸਲੇ ਖੁਦ ਕਰਦੀ ਹੈ, ਤੇ ਇਹਦੇ ਪਿੱਛੇ ਡਾਕਟਰ BR Ambedkar ਸਾਹਿਬ ਦਾ ਸਭ ਤੋਂ ਵੱਡਾ ਯੋਗਦਾਨ ਹੈ।
ਜੀ। ਕੀ ਅੱਜ ਸੱਚਮੁੱਚ ਸੰਵਿਧਾਨ ਨੂੰ ਖਤਰਾ ਹੈ?
ਬੜਾ ਅਹਿਮ ਕੁਐਸਚਨ ਤੁਸੀਂ ਕੀਤਾ ਹਰਸਿਮਰਨ ਜੀ। ਸੰਵਿਧਾਨ ਨੂੰ ਖਤਰਾ ਕਿਵੇਂ ਹੋ ਸਕਦਾ?
ਜੀ।
ਬੜੇ ਅਫਸੋਸ ਦੀ ਗੱਲ ਹੈ ਕਿ ਦਲਿਤ ਜਾਤੀ ਦੇ ਨਾਲ ਸੰਬੰਧਿਤ ਐਮਪੀ ਵੀ ਬੈਠੇ ਨੇ, ਸਰਕਾਰ ਦੇ ਵਿੱਚ ਵੀ ਬੈਠੇ ਨੇ, ਸਰਕਾਰ ਤੋਂ ਆਪੋਜੀਸ਼ਨ ਦੇ ਵਿੱਚ ਵੀ ਬੈਠੇ ਨੇ।
ਜੀ। ਜੀ।
191 92 ਦੇ ਕਰੀਬ ਹੈ। ਜਿਸ ਦੇਸ਼ ਦੇ ਵਿੱਚ 191 ਸ਼ਡਿਊਲਡ ਕਾਸਟ ਐਮਪੀ ਬੈਠੇ ਹੋਣ, ਕੀ ਉਸ ਸੰਵਿਧਾਨ ਨੂੰ, ਉਸ ਦੇਸ਼ ਦੇ ਸੰਵਿਧਾਨ ਨੂੰ ਖਤਰਾ ਹੋ ਸਕਦਾ ਹੈ?
ਜੀ।
ਬਿਲਕੁਲ ਨਹੀਂ ਹੋ ਸਕਦਾ। ਪਰ ਸਾਡੀ ਨੀਅਤ ਜਿਹੜੀ ਹੈ, ਸਾਡੀ ਨੀਅਤ ਜਿਹੜੀ ਹੈ ਉਹ ਕਹਿਣੀ ਤੇ ਕਥਨੀ ਦੇ ਵਿੱਚ ਬਹੁਤ ਜ਼ਿਆਦਾ ਅੰਤਰ ਲਈ ਬੈਠੀ ਹੈ।
ਜੀ। ਜੀ।
ਹੁਣ ਬੜੇ ਅਫਸੋਸ ਦੀ ਗੱਲ ਹੈ ਕਿ ਸੰਵਿਧਾਨ ਨੂੰ ਖਤਰਾ ਹੈ, ਸੰਵਿਧਾਨ ਨੂੰ ਖਤਰਾ ਹੈ। ਇਹ ਲੋਕ ਜਿਹੜੇ ਨੇ, ਇਹ ਲੋਕ ਬੈਠੇ ਆਪਾਂ ਨੂੰ ਲੋਕ ਸਭਾ ਦੇ ਵਿੱਚ ਨਜ਼ਰ ਆਉਂਦੇ ਨੇ, ਪਰ ਇਹਨਾਂ ਦੀਆਂ ਜਿਹੜੀਆਂ ਤਾਰਾਂ ਨੇ, ਇਹਨਾਂ ਦੀਆਂ ਜਿਹੜੀਆਂ ਡੋਰੀਆਂ ਨੇ, ਉਹ ਤਾਂ ਕਿਸੇ ਹੋਰ ਦੇ ਹੱਥ ਨੇ। ਇੱਕ ਪੁਤਲੀ ਦਾ ਤਮਾਸ਼ਾ ਆਪਾਂ ਵੇਖਦੇ ਹਾਂ।
ਜੀ। ਜੀ।
ਪੁਤਲੀ ਜਿਹੜਾ ਤਮਾਸ਼ਾ ਦਿਖਾਉਣ ਵਾਲਾ, ਉਹ ਸਾਰੀਆਂ ਪੁਤਲੀਆਂ ਨੂੰ ਟੇਬਲ ਤੇ ਵਿਛਾ ਦਿੰਦਾ ਹੈ ਔਰ ਆਪਣੀ ਡੋਰੀ ਜਿਹੜੀ ਹੈ ਉਹਨਾਂ ਪੁਤਲੀਆਂ ਦੀ, ਉਹ ਉਂਗਲੀਆਂ ਦੇ ਨਾਲ ਬੰਨ ਲੈਂਦਾ ਤੇ ਆਪ ਪਰਦੇ ਦੇ ਪਿੱਛੇ ਬੈਠ ਜਾਂਦਾ।
ਜੀ। ਜੀ।
ਉਹ ਜਿਹੜਾ ਪਰਦੇ ਦੇ ਪਿੱਛੇ ਬੈਠਾ, ਜਿਨ੍ਹਾਂ ਦੇ ਹੱਥ ਵਿੱਚ ਡੋਰੀਆਂ ਹੈ ਪੁਤਲੀਆਂ ਦੀਆਂ, ਉਹ ਜਿਹੜੀ ਉਂਗਲੀ ਖਿੱਚਦਾ ਡੋਰੀ, ਔਰ ਉਹੀ ਪੁਤਲੀ ਜਿਹੜੀ ਨੱਚਣ ਲੱਗ ਪੈਂਦੀ ਹੈ।
ਜੀ। ਜੀ।
ਭਾਵ ਕਿ ਇਹਨਾਂ ਜਿਹੜੇ ਬੋਲਦੇ ਨਹੀਂ ਐਮਪੀ, ਜਿਹੜੇ ਸੰਵਿਧਾਨ ਦੇ ਹੱਕ ਦੇ ਵਿੱਚ ਨਹੀਂ ਬੋਲਦੇ, ਉਹ ਤਾਂ ਗੁਲਾਮ ਲੋਕ ਨੇ।
ਜੀ।
ਉਹ ਚਾਹੁੰਦੇ ਨੇ ਕਿ ਮਤਲਬ ਅਸੀਂ ਚੁੱਪ ਰਹੀਏ, ਅਸੀਂ ਸਮਾਜ ਦੇ ਨਾਲ ਜੋ ਵਾਅਦੇ ਕੀਤੇ ਉਹ ਜਾਣ ਕਿਸੇ ਖੂਹ ਖਾਤੇ ਵਿੱਚ, ਅਸੀਂ ਤਾਂ ਆਪਣੀ ਕੁਰਸੀ ਜਿਹੜੀ ਉਹ ਬਰਕਰਾਰ ਰੱਖਣੀ ਹੈ।
ਜੀ। ਜੀ।
ਸੋ ਇੰਨਾ ਕੁਝ ਹੋਣ ਦੇ ਬਾਵਜੂਦ ਵੀ ਜੇਕਰ ਸੰਵਿਧਾਨ ਨੂੰ ਖਤਰਾ ਹੈ ਤਾਂ ਫਿਰ ਉਹਨਾਂ ਸਰਕਾਰਾਂ ਦਾ ਕੁਝ ਨਹੀਂ ਹੈ, ਉਹ ਤਾਂ ਸਾਡੇ ਆਪਣੇ ਲੋਕਾਂ ਦੀ ਹੀ ਬਹੁਤ ਵੱਡੀ ਗਲਤੀ ਹੈ ਕਿ ਇਹ ਲੋਕ ਬੋਲਦੇ ਨਹੀਂ ਹੈ।
ਜੀ। ਜੀ। ਬਾਬਾ ਸਾਹਿਬ ਦੇ ਨਾਮ ਤੇ ਬਹੁਤ ਸਾਰੀਆਂ ਸੰਸਥਾਵਾਂ ਖੁੱਲੀਆਂ ਨੇ, ਪਰ ਬਾਬਾ ਸਾਹਿਬ ਨੇ ਇੱਕ ਗੱਲ ਕਹੀ ਸੀ ਕਿ ਆਪਣੀ ਕਮਾਈ ਚੋਂ 5% ਦਿਓ। ਉਹ ਕਿੰਨੇ ਲੋਕ ਦਿੰਦੇ ਨੇ?
ਕਿਆ ਬਾਤ ਹੈ ਸਿਮਰਨ ਜੀ, ਤੁਸੀਂ ਵਾਕਈ ਬਾਬਾ ਸਾਹਿਬ ਨੂੰ ਬਹੁਤ ਜਿੰਨੀ ਕੁ ਤੁਹਾਡੀ ਉਮਰ ਹੈ, ਤੁਸੀਂ ਬਹੁਤ ਬਾਕਮਾਲ ਪੜ੍ਹਿਆ ਹੈ। ਬਾਬਾ ਸਾਹਿਬ ਦੀਆਂ ਨਾਮ ਤੇ ਬੜੀਆਂ ਸੰਸਥਾਵਾਂ ਨੇ, ਹੋਣੀਆਂ ਚਾਹੀਦੀਆਂ, ਹੋਣੀਆਂ ਚਾਹੀਦੀਆਂ। ਮੈਂ ਮੁਬਾਰਕਾਂ ਦਿੰਦਾ ਜੀ, ਜਿਹੜੀਆਂ ਵੀ ਤੁਸੀਂ ਸੰਸਥਾਵਾਂ ਬਾਬਾ ਸਾਹਿਬ ਦੇ ਨਾਮ ਤੇ ਬਣਾਈਆਂ ਨੇ, ਤੁਸੀਂ ਸਾਰੇ ਮੁਬਾਰਕਬਾਦ ਦੇ ਪਾਤਰ ਹੋ। ਪਰ ਦੋਸਤੋ, ਕੀ ਬਾਬਾ ਸਾਹਿਬ ਦੇ ਨਾਮ ਤੇ ਬਣੀਆਂ ਸੰਸਥਾਵਾਂ ਸਾਲ ਬਾਅਦ ਉਹਨਾਂ ਨੂੰ ਯਾਦ ਆਉਂਦਾ ਹੈ ਕਿ ਬਾਬਾ ਸਾਹਿਬ ਦਾ ਜਿਹੜਾ ਜਨਮ ਦਿਵਸ ਹੈ, ਪ੍ਰੀਨਿਰਮਾਣ ਦਿਵਸ ਹੈ, ਉਸ ਨੂੰ ਮਨਾਇਆ ਜਾਵੇ? ਬਾਬਾ ਸਾਹਿਬ ਦੀ ਵਿਚਾਰਧਾਰਾ ਨੂੰ ਜਿਸ ਦਿਨ ਅਸੀਂ ਲੋਕਾਂ ਨੇ ਆਪਣੇ ਅੰਦਰ ਵਸਾ ਲਿਆ, ਤਾਂ ਮੈਂ ਦਾਅਵੇ ਨਾਲ ਕਹਿੰਦਾ ਕਿ ਆਪਾਂ ਲੋਕ ਘਰਾਂ ਦੇ ਵਿੱਚ ਵੜ ਕੇ ਰਹਿ ਨਹੀਂ ਸਕਦੇ, ਸਾਨੂੰ ਸਮਾਜ ਦੇ ਵਿੱਚ ਆਉਣਾ ਹੀ ਪੈਣਾ ਹੈ। ਬਾਬਾ ਸਾਹਿਬ ਦੇ ਨਾਮ ਤੇ ਸੰਸਥਾਵਾਂ ਬਣੀਆਂ ਨੇ ਔਰ ਕਰਦੇ ਕੀ ਨੇ? ਸਮੱਸਿਆ ਤੇ ਇਹ ਹੈ, ਸਾਲ ਬਾਅਦ ਆਪਾਂ ਬਾਬਾ ਸਾਹਿਬ ਦਾ ਜਨਮ ਦਿਨ ਮਨਾ ਲਿਆ, ਸਾਲ ਬਾਅਦ ਆਪਾਂ ਕੋਈ ਹੋਰ ਤਿਉਹਾਰ ਮਨਾ ਲਿਆ, ਪੈਸੇ ਇਕੱਠੇ ਕੀਤੇ, ਪਰ ਆਪਾਂ ਆਉਣ ਵਾਲੀ ਪੀੜ੍ਹੀ ਲਈ ਕੀ ਬਣਾ ਰਹੇ ਹਾਂ, ਕੀ ਬਣਾ ਰਹੇ ਹਾਂ? ਸਵਾਲ ਤਾਂ ਇੱਥੇ ਇਹ ਹੈ ਕਿ ਸੰਸਥਾਵਾਂ ਬਣਾਓ, ਅਸੀਂ ਇਹ ਨਹੀਂ ਕਹਿੰਦੇ, ਪਰ ਤੁਹਾਡੀਆਂ ਸੰਸਥਾਵਾਂ ਦਾ ਯੋਗਦਾਨ ਕੀ ਹੈ? ਤੁਸੀਂ ਸਮਾਜ ਲਈ ਕੀ ਕੀਤਾ? ਕਿ ਤੁਸੀਂ ਵਿਚਾਰਧਾਰਾ ਦੀ ਗੱਲਬਾਤ ਜਾ ਕੇ ਲੋਕਾਂ 'ਚ ਕਰਦੇ ਹੋ ਕਿ ਪੈਸੇ ਇਕੱਠੇ ਕਰਕੇ ਸਾਲ ਬਾਅਦ ਲੰਗਰ ਲਾਇਆ ਔਰ ਉਸ ਤੋਂ ਬਾਅਦ ਹਿਸਾਬ ਕਿਤਾਬ ਕੀਤਾ, ਕੁਝ ਆਪਣੀ ਜੇਬ ਵਿੱਚ, ਕੁਝ ਕਿਤੇ, ਮਤਲਬ ਇਸ ਤਰ੍ਹਾਂ ਸੰਸਥਾਵਾਂ ਨਹੀਂ ਚੱਲਦੀਆਂ। ਲੋਕ ਆਪ ਜਿਹਨੂੰ ਇੱਕ ਵਾਰ ਪੈਸੇ ਦੇ ਦੇਣਗੇ, ਦੋ ਵਾਰ ਪੈਸੇ ਦੇ ਦੇਣਗੇ, ਤੀਜੀ ਵਾਰ ਉਹ ਆਪਣੇ ਘਰ ਦਾ ਦਰਵਾਜ਼ਾ ਨਹੀਂ ਖੋਲਣਗੇ, ਕਿਉਂਕਿ ਤੁਹਾਡੇ ਦੁਆਰਾ ਦਿੱਤਾ ਹੋਇਆ ਪੈਸਾ ਜਦੋਂ ਲੱਗਿਆ ਹੀ ਨਜ਼ਰ ਨਹੀਂ ਆਉਂਦਾ ਤੇ ਲੋਕ ਬਾਰ-ਬਾਰ ਪੈਸਾ ਕਿਉਂ ਦੇਣ? ਸੋ ਇਸ ਕਰਕੇ ਸੰਸਥਾਵਾਂ ਹੋਣੀਆਂ ਚੰਗੀ ਗੱਲ ਹੈ, ਮੈਂ ਇਹ ਨਹੀਂ ਕਹਿੰਦਾ, ਪਰ ਉਹਨਾਂ ਸੰਸਥਾਵਾਂ ਦਾ ਪ੍ਰੈਕਟੀਕਲੀ ਰੂਪ ਕੀ ਹੈ, ਬਣਾ ਕੀ ਰਹੀਆਂ ਨੇ, ਉਹਨਾਂ ਦੀ ਸਮਾਜ ਨੂੰ ਦੇਣ ਕੀ ਕੀ ਹੈ, ਉਹ ਉਸ ਤੇ ਵਿਚਾਰ ਕਰਨ ਦੀ ਜ਼ਰੂਰਤ ਹੈ। ਦੂਜਾ ਸਵਾਲ ਕੀਤਾ ਕਿ 5% ਆਪਣੀ ਕਮਾਈ ਦਾ ਦਿੰਦੇ ਆ। ਬਹੁਤ ਵਧੀਆ, ਬੜਾ ਅਹਿਮ ਕੁਐਸਚਨ ਤੁਸੀਂ ਕੀਤਾ ਹੈ। ਮੈਂ ਹਰਸਿਮਰਨ ਜੀ ਇੱਥੇ ਦੱਸਣਾ ਚਾਹੁੰਦਾ ਕਿ 5% ਜਿਹੜੇ ਤਾਂ ਦਿੰਦੇ ਨੇ, ਉਹ ਤਾਂ ਮੁਬਾਰਕਬਾਦ ਦੇ ਪਾਤਰ ਨੇ। ਜਿਹੜੇ ਆਪਣੇ ਹੱਕ ਹਲਾਲ ਦੀ ਕਮਾਈ ਦਾ 5% ਹਿੱਸਾ ਦਿੰਦੇ ਨੇ, ਅਸੀਂ ਉਹਨਾਂ ਨੂੰ ਮੁਬਾਰਕਬਾਦ ਦਿੰਦੇ ਆ ਕਿ ਬਾਬਾ ਸਾਹਿਬ ਦੀ ਅਸਲ ਵਿੱਚ ਇਹੀ ਸੋਚ ਸੀ। ਹਰਸਿਮਰਨ ਜੀ, 1815 ਗਜ਼ ਦਾ plot power of social unity ਨੇ AMBADKar ਊਰਜਾ ਭਵਨ ਦੇ ਸਾਹਮਣੇ ਖਰੀਦਿਆ। 4-5 ਮਹੀਨਿਆਂ ਤੋਂ ਲਗਾਤਾਰ ਅਸੀਂ ਲੋਕਾਂ ਵਿੱਚ ਘੁੰਮਦੇ ਰਹੇ, ਅਫਸਰਾਂ ਤੱਕ ਪਹੁੰਚ ਕੀਤੀ, ਅਫਸਰਾਂ ਨੂੰ ਮਿਲਦੇ ਵੀ ਰਹੇ, ਪਰ ਮੈਂ ਫਿਰ ਮੁਬਾਰਕ ਦਿੰਦਾ ਉਹਨਾਂ ਅਫਸਰਾਂ ਨੂੰ ਜਿਨ੍ਹਾਂ ਨੇ ਸੱਚਮੁੱਚ ਬਾਬਾ ਸਾਹਿਬ ਦੀ ਇਸ ਕੋਟੇਸ਼ਨ ਦੇ ਨਾਲ ਜੁੜੇ ਨੇ, ਪੈਸੇ ਦਿੱਤੇ ਨੇ। ਔਰ ਇਹੋ ਜਿਹੇ ਅਫਸਰ ਵੀ ਨੇ, ਸਭ ਕੁਝ ਹੋਣ ਦੇ ਬਾਵਜੂਦ ਉਹਨਾਂ ਦੀ ਜਿਹੜੀ ਨੀਅਤ ਹੈ, ਛੋਟੀ ਨੀਅਤ ਜਿਹਨੂੰ ਆਪਾਂ ਕਹਿ ਸਕਦੇ ਆ, ਉਹ ਸਾਨੂੰ ਨਜ਼ਰ ਆਈ ਹੈ। ਖਾਂਦੇ ਬਾਬਾ ਸਾਹਿਬ ਦਾ ਨੇ, ਪਹਿਨਦੇ ਬਾਬਾ ਸਾਹਿਬ ਦਾ ਨੇ, ਕੁਰਸੀਆਂ ਦਾ ਆਨੰਦ ਬਾਬਾ ਸਾਹਿਬ ਕਰਕੇ ਮਾਣਿਆ। ਔਰ ਜਦੋਂ 5% ਦੀ ਗੱਲ ਆ ਜਾਂਦੀ ਹੈ ਤੇ ਕੋਈ ਬਿਮਾਰ ਹੋ ਜਾਂਦਾ ਹੈ, ਕੋਈ ਕੁਛ ਹੋ ਜਾਂਦਾ ਹੈ ਤੇ ਕੋਈ ਕੁਛ ਹੋ ਜਾਂਦਾ ਹੈ। ਲੇਕਿਨ ਮੈਂ ਤੁਹਾਨੂੰ ਇੱਥੇ ਦੱਸਣਾ ਚਾਹੁੰਦਾ ਕਿ ਪੋਸੂ ਪ੍ਰਧਾਨ ਸ਼੍ਰੀ ਫਕੀਰ ਚੰਦ ਜੱਸਲ ਸਾਹਿਬ ਨੇ ਸੱਚਮੁੱਚ ਉਹਨਾਂ ਅਫਸਰਾਂ ਨੂੰ ਮਤਲਬ ਇੱਕਦਮ ਉਹ ਕਰ ਦਿੱਤਾ ਹੈ, ਜਿਹੜੇ ਅਫਸਰ ਗੱਲਾਂ ਤਾਂ ਬਾਬਾ ਸਾਹਿਬ ਦੀਆਂ ਕਰਦੇ ਨੇ, ਗੱਲਾਂ ਤਾਂ ਮਤਲਬ ਸਮਾਜ ਨੂੰ ਸੁਧਾਰਨ ਦੀਆਂ ਕਰਦੇ ਨੇ, ਪਰ ਵਿੱਚੋਂ ਉਹ ਲੋਕ ਖੋਖਲੇ ਨੇ, ਖੋਖਲੇ ਨੇ। ਸੋ ਇਸ ਕਰਕੇ 5% ਜਿਹੜੇ ਦਿੰਦੇ ਨੇ ਆਪਣੀ ਕਮਾਈ ਦਾ, ਉਹ ਮੁਬਾਰਕਬਾਦ ਦੇ ਪਾਤਰ ਨੇ ਦੋਸਤੋ। ਭਵਿੱਖ ਦੇ ਵਿੱਚ ਵੀ ਤੁਸੀਂ ਇਸੇ ਤਰ੍ਹਾਂ ਹੀ ਬਾਬਾ ਸਾਹਿਬ ਨੂੰ ਆਪਾਂ ਜੇਕਰ ਸੱਚਮੁੱਚ ਕੁਝ ਅਦਾ ਕਰ ਸਕਦੇ ਆ ਤੇ ਉਹ 5% ਕਮਾਈ ਦਾ ਹਿੱਸਾ ਹੈ। ਔਰ ਜਿਹੜੇ ਆਫੀਸਰ ਜਿਹੜੇ ਨੇ, ਮਾਫ ਕਰਨਾ, ਜਿਹੜੇ ਸਿਰਫ ਗੱਲਾਂ ਤੱਕ ਹੀ ਸੀਮਿਤ ਨੇ, ਉਹ ਵੀ ਪਤਾ ਹੈ, ਸਭ ਨੂੰ ਪਤਾ ਹੈ ਕਿ ਇਹ ਲੋਕ ਗੱਲਾਂ ਤੱਕ ਸੀਮਿਤ ਨੇ। ਉਹਨਾਂ ਦੀਆਂ ਗੱਲਾਂ ਸੁਣ ਲਓ, ਗੱਲਾਂ ਦੇ ਵਿੱਚ ਰਸ ਹੀ ਨਹੀਂ ਲੱਗਦਾ ਉਹਨਾਂ ਦੀਆਂ ਗੱਲਾਂ। ਜਦੋਂ ਤੁਸੀਂ ਇੱਕ ਸੱਚੀ ਵਿਚਾਰਧਾਰਾ ਦੇ ਨਾਲ ਜੁੜੀ ਪਰਸਨੈਲਿਟੀ ਦੀਆਂ ਗੱਲਾਂ ਸੁਣੋਗੇ ਤੇ ਤੁਹਾਡਾ ਦਿਲ ਕਰਦਾ ਕਿ ਅਸੀਂ ਇਹਦੀਆਂ ਹੋਰ ਗੱਲਾਂ ਸੁਣੀਏ। ਪਰ ਜਿਹੜੇ ਲੋਕ ਦਿਖਾਵੇ ਦੀਆਂ ਗੱਲਾਂ ਕਰਦੇ ਨੇ, ਇੱਕ ਵਾਰ ਸੁਣਾਂਗੇ, ਦੋ ਵਾਰ ਸੁਣਾਂਗੇ, ਤੀਜੀ ਵਾਰੀ ਅਸੀਂ ਉਹਨਾਂ ਦੇ ਕੋਲ ਬੈਠਣਾ ਠੀਕ ਨਹੀਂ ਸਮਝਦੇ।
ਕੀ ਬਾਬਾ ਸਾਹਿਬ ਦਾ ਉਹ ਇੱਕ ਸੁਪਨਾ ਪੂਰਾ ਹੋਇਆ?
ਬਾਬਾ ਸਾਹਿਬ ਦੇ ਕਈ ਸੁਪਨੇ ਸਨ ਔਰ ਜਿਹੜਾ ਸੁਪਨਾ 5% ਦਾ ਸੀ ਉਹ ਅਜੇ ਅਧੂਰਾ ਹੈ। ਔਰ ਅਸੀਂ ਚਾਹੁੰਦੇ ਹਾਂ ਕਿ ਉਹ ਸੁਪਨਾ ਜਿਹੜਾ ਹੈ ਜਲਦੀ ਪੂਰਾ ਹੋਵੇ ਔਰ ਪਾਵਰ ਆਫ ਸੋਸ਼ਲ ਯੂਨਿਟੀ ਵੱਲੋਂ ਕੀਤੇ ਜਾ ਰਹੇ ਮਨੁੱਖਤਾ ਦੀ ਭਲਾਈ ਦੇ ਕਾਰਜਾਂ ਦੇ ਵਿੱਚ ਆਪਣਾ ਵੱਧ ਤੋਂ ਵੱਧ ਯੋਗਦਾਨ ਪਾਓ, ਕਿਉਂਕਿ ਜੱਸਲ ਸਾਹਿਬ ਦਿਨ ਰਾਤ ਇੱਕ ਕਰ ਰਹੇ ਨੇ। 1815 ਗਜ਼ ਦੀ ਜਿਹੜੀ ਰਜਿਸਟਰੀ 13 ਮਾਰਚ 2025 ਨੂੰ ਕਰਵਾਈ ਹੈ, ਉਹ ਤੁਹਾਡੇ ਦੁਆਰਾ ਦਿੱਤਾ ਇੱਕ ਇੱਕ ਪੈਸਾ ਜਿਹੜਾ ਹੈ ਉਹ ਜ਼ਿਆਈ ਨਹੀਂ ਗਿਆ, ਉਸ ਦੀ ਰਜਿਸਟਰੀ ਕਰਵਾਈ ਹੈ। ਔਰ ਉਹਦੇ ਵਿੱਚੋਂ ਵੀ ਜੱਸਲ ਸਾਹਿਬ ਕੋਸ਼ਿਸ਼ ਕਰ ਰਹੇ ਆ ਕਿ ਕਾਨੂੰਨੀ ਤੌਰ ਤੇ ਅਸੀਂ ਕਿਸੇ ਨਾ ਕਿਸੇ ਤਰ੍ਹਾਂ ਜੋ ਪੈਸੇ ਲੱਗੇ ਹੈ ਉਸ ਨੂੰ ਵਾਪਸ ਲਈਏ ਔਰ ਸਮਾਜ ਦਾ ਪੈਸਾ ਬਚਾਈਏ।
ਸੋ ਦੋਸਤੋ, ਇੱਕ ਵਾਰੀ ਮੈਂ ਤੁਹਾਨੂੰ ਫਿਰ 14 ਅਪ੍ਰੈਲ ਡਾਕਟਰ ਭੀਮ ਰਾਓ AMBADKar ਜੀ ਦੇ ਜਨਮ ਦਿਵਸ ਦੀਆਂ ਮੁਬਾਰਕਾਂ ਦੇਣਾ ਚਾਹੁੰਦੀ ਹਾਂ। ਸੋ ਦੋਸਤੋ, ਤੁਹਾਨੂੰ ਸਾਡਾ ਪ੍ਰੋਗਰਾਮ ਕਿੱਦਾਂ ਦਾ ਲੱਗਾ, ਫੀਡਬੈਕ ਜ਼ਰੂਰ ਦਿਓ। ਜੁੜੇ ਰਹੋ POSU-NAMA ਚੈਨਲ ਦੇ ਨਾਲ। ਸਾਨੂੰ ਦਿਓ ਇਜਾਜ਼ਤ। ਜੈ ਭੀਮ,
ਜੈ ਭੀਮ, ਜੈ ਭਾਰਤ।